ਜ਼ਿਲ੍ਹਾ ਖੇਤੀਬਾੜੀ ਵਿਭਾਗ ਦੀ ਟੀਮ ਪਿੰਡ ਚੰਨੂ ਪਹੁੰਚੀ ਹੈ, ਜਿੱਥੇ ਕਿ ਪਿੰਡ ਚੰਨੂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ। ਤਾਂ ਇਸ ਦੌਰਾਨ ਇੱਕ ਘਰ ਤੋਂ 20 ਲੱਖ ਰੁਪਏ ਦੇ ਬੀਜ ਅਤੇ ਖਾਦ ਬਰਾਮਦ ਕੀਤੇ ਗਏ ਨੇ। ਤਾਂ ਵਿਭਾਗ ਨੇ ਸਟੋਰ ਨੂੰ ਸੀਲ ਕਰ ਦਿੱਤਾ ਗਿਆ ਅਤੇ ਸਮਾਨ ਲੰਬੀ ਪੁਲਿਸ ਨੂੰ ਸੌਂਪ ਦਿੱਤਾ ਹੈ। ਜ਼ਿਲ੍ਹਾ ਖੇਤੀਬਾੜੀ ਦਫ਼ਤਰ ਦੇ ਏਡੀਓ ਮੁਖੀ ਅਤੇ ਬਲਾਕ ਖੇਤੀਬਾੜੀ ਅਫਸਰ ਵਿਜੇ ਸਿੰਘ ਨੇ ਦੱਸਿਆ ਕਿ ਲੰਬੀ ਖੇਤੀਬਾੜੀ ਦਫ਼ਤਰ ਦੀ ਗੁਣਵੱਤਾ ਕੰਟਰੋਲ ਟੀਮ ਰੂਟੀਨ ਚੈਕਿੰਗ ਕਰ ਰਹੀ ਸੀ ਤੇ ਟੀਮ ਨੂੰ ਸੂਚਨਾ ਮਿਲੀ ਹੈ ਕਿ ਰਾਕੇਸ਼ ਕੁਮਾਰ ਨੇ ਚੰਨੂ ਦੇ ਵਿੱਚ ਸਿੰਗਲਾ ਪੈਸਟੀਸਾਈਡ ਐਂਡ ਫਰਟੀਲਾਈਜ਼ਰ ਨਾਮ ਦੀ ਇੱਕ ਦੁਕਾਨ ਖੋਲ੍ਹੀ ਹੈ ਤੇ ਦੋਸ਼ੀ ਨੇ ਅਣਅਧਿਕਾਰਤ ਤੌਰ ਤੇ ਵੱਡੀ ਮਾਤਰਾ ਦੇ ਵਿੱਚ ਖਾਦਾਂ ਅਤੇ ਬੀਜਾਂ ਦਾ ਭੰਡਾਰਨ ਕੀਤਾ। ਤਾਂ ਜਦੋਂ ਵਿਭਾਗ ਨੇ ਕਾਰਵਾਈ ਦੇ ਦੌਰਾਨ ਦੇਖਿਆ ਤਾਂ ਘਰ ਦੇ ਵਿੱਚ ਸਟੋਰ ਕੀਤੇ ਕੀਟਨਾਸ਼ਕ ਅਤੇ ਖਾਦ ਮਿਲੇ ਨੇ। ਤਾਂ ਦੋਸ਼ੀ ਦੇ ਕੋਲ ਸਿੰਗਲਾ ਪੈਸਟੀਸਾਈਡ ਦਾ ਲਾਇਸੈਂਸ ਸੀ, ਪਰ ਉਸ ਦੇ ਕੋਲ ਬੀਜ ਅਤੇ ਖਾਦ ਵੇਚਣ ਦਾ ਕੋਈ ਲਾਇਸੈਂਸ ਨਹੀਂ ਸੀ।
ਮਹਿਕਮੇ ਨਾਲ ਸੰਬੰਧਿਤ।
ਮੈਂ ਸੁਖਵਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਦਫ਼ਤਰ ਮੁੱਖ ਖੇਤੀਬਾੜੀ ਅਫਸਰ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ।
ਜੀ ਸਰ, ਜਿਹੜੀ ਰੇਡ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਰੇਡ ਹੈ, ਕੀ ਕੀ ਕਿਹੜੀਆਂ ਕਿਹੜੀਆਂ ਟੀਮਾਂ ਤੁਹਾਡੇ ਕੋਲ ਸਪੈਸ਼ਲ ਸੂਚਨਾ ਦੇ ਆਧਾਰ ਤੇ ਰੇਡ ਹੋਈ ਹੈ ਜਾਂ ਫਿਰ ਕਿਸ ਦਾਇਰੇ ਦੇ ਵਿੱਚੋਂ ਕਿਸ ਤਰ੍ਹਾਂ ਦੀ ਰੇਡ ਰਹੀ ਹੈ?
ਬਲਾਕ ਲੰਬੀ ਦੀ ਜਿਹੜੀ ਕੁਆਲਿਟੀ ਕੰਟਰੋਲ ਦੀ ਸਾਡੀ ਟੀਮ ਹੈ, ਉਹ ਰੂਟੀਨ ਦੀ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਖੇਤੀਬਾੜੀ ਇਨਪੁਟਸ ਦੀਆਂ ਦੁਕਾਨਾਂ, ਉਹਨਾਂ ਤੇ ਰੈਗੂਲਰ ਚੈਕਿੰਗ ਕਰਦੇ ਰਹਿੰਦੇ ਆ। ਉਹ ਰਾਊਂਡ ਤੇ ਸੀ। ਕਿਸੇ ਫੀਲਡ ਦੇ ਵਿੱਚੋਂ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਚੰਨੂ ਦੇ ਵਿੱਚ ਇੱਕ ਡੀਲਰ ਹੈ ਸਿੰਗਲਾ ਪੈਸਟੀਸਾਈਡ ਦੇ ਨਾਮ ਤੇ, ਉਹਨਾਂ ਨੇ ਅਨਆਥੋਰਾਈਜ਼ਡ ਫਰਟੀਲਾਈਜ਼ਰ ਕਿਸੇ ਘਰ ਦੇ ਵਿੱਚ ਸਟੋਰ ਕਰਕੇ ਰੱਖੀ ਹੋਈ ਹੈ। ਉਹਨਾਂ ਨੇ ਅਚਨਚੇਤ ਚੈਕਿੰਗ ਕੀਤੀ ਸੀ ਔਰ ਚੈਕਿੰਗ ਦੌਰਾਨ ਸਾਰਾ ਰਿਕਾਰਡ ਦੇਖਣ ਤੋਂ ਬਾਅਦ ਪਾਇਆ ਗਿਆ ਕਿ ਇਹ ਵਾਲਾ ਜੋ ਡੀਲਰ ਹੈ, ਫਰਟੀਲਾਈਜ਼ਰ ਔਰ ਸੀਡ ਦਾ ਉਹਦੇ ਕੋਲੇ ਲਾਇਸੈਂਸ ਹੈ ਨਹੀਂ ਔਰ ਬਿਨਾਂ ਲਾਇਸੈਂਸ ਉਹ ਫਰਟੀਲਾਈਜ਼ਰ ਦੀ ਸੇਲ ਕਰ ਰਹੇ ਸੀ। ਜਦੋਂ ਸਾਰਾ ਸਟਾਕ ਇਹ ਦੇਖਿਆ ਗਿਆ ਤਾਂ ਕਾਫੀ ਤਾਦਾਦ ਦੇ ਵਿੱਚ, ਬਲਕ ਦੇ ਵਿੱਚ ਫਰਟੀਲਾਈਜ਼ਰ ਹੈ ਵੱਖ-ਵੱਖ ਤਰ੍ਹਾਂ ਦੇ ਉਹ ਪਾਏ ਗਏ।
ਕਿੰਨੀ ਕੁ ਸਰ ਇਸ ਦੀ ਕੀਮਤ ਕਿੰਨੀ ਕੁ ਹੋ ਸਕਦੀ ਹੈ ਜਿਹੜਾ ਮਾਲ?
ਅਜੇ ਫਿਲਹਾਲ ਅਸੀਂ ਸਾਰਾ ਜਿੰਨਾ ਵੀ ਸਟਾਕ ਹੈ, ਉਹਦੀ ਇੱਕ ਇਨਵੈਂਟਰੀ ਬਣਾ ਕੇ ਉਹਦੀ ਕੈਲਕੂਲੇਸ਼ਨ ਕਰ ਰਹੇ ਹਾਂ, ਪਰ ਪੂਰੀ ਕੀਮਤ ਦਾ ਅਜੇ ਤੱਕ ਅੰਦਾਜ਼ਾ ਉਹਦੀ ਸਾਰੀ ਕੈਲਕੂਲੇਸ਼ਨ ਤੋਂ ਬਾਅਦ ਹੀ ਲੱਗੇਗਾ।
ਕੀ ਨਾਮ ਹੈ ਸਰ ਇਸ ਜੋ ਦੁਕਾਨ ਦਾ ਮਾਲਕ ਹੈ ਪੈਸਟੀਸਾਈਡ ਦਾ, ਕਿੱਥੋਂ ਦਾ ਰਹਿਣ ਵਾਲਾ ਹੈ, ਕਿੰਨੇ ਟਾਈਮ ਤੋਂ ਦੁਕਾਨ ਚਲਾ ਰਿਹਾ ਹੈ?
ਪਿੰਡ ਚੰਨੂ ਦਾ ਹੈ, ਸਿੰਗਲਾ ਪੈਸਟੀਸਾਈਡ ਦੇ ਨਾਮ ਤੇ, ਔਰ ਇਹਨਾਂ ਕੋਲੇ ਇਨਸੈਕਟੀਸਾਈਡ ਦਾ ਲਾਇਸੈਂਸ ਕਾਫੀ ਪੁਰਾਣਾ ਹੈ। ਅਰਾਊਂਡ ਅਬਾਊਟ 2012 ਤੋਂ ਇਹ ਇਨਸੈਕਟੀਸਾਈਡ ਦਾ ਕੰਮ ਕਰ ਰਹੇ ਆ, ਬਟ ਜਿਹੜਾ ਫਰਟੀਲਾਈਜ਼ਰ ਦਾ ਉਹ ਬਿਨਾਂ ਲਾਇਸੈਂਸ ਤੋਂ ਸੇਲ ਪਰਚੇਸ ਕਰ ਰਹੇ ਸੀ।
ਸਰ, ਕਿੰਨੇ ਕੁ ਟਾਈਮ ਤੋਂ ਇਹ ਅਵੈਧ ਜਿਹੜਾ ਗੋਦਾਮ ਵੀ ਤੁਸੀਂ ਦੱਸ ਰਹੇ ਹੋ ਵੀ ਮਹਿਕਮੇ ਦੀ ਨਿਗਾਹ ਦੇ ਵਿੱਚ ਨਹੀਂ, ਅਵੈਧ ਗੋਦਾਮ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹ ਜਿੰਨਾ ਸਟਾਕ ਦੇਖਿਆ ਗਿਆ, ਉਹਦੇ ਤੋਂ ਇਹ ਪਤਾ ਲੱਗਾ ਰੀਸੈਂਟਲੀ ਕੋਈ ਥੋੜੇ ਸਮੇਂ ਤੋਂ ਹੀ ਇਹਨਾਂ ਨੇ ਕਿਤੇ ਸਟੋਰ ਕਰਨਾ ਸ਼ੁਰੂ ਕੀਤਾ ਹੈ, ਕਿਉਂਕਿ ਪਹਿਲਾਂ ਡਿਪਾਰਟਮੈਂਟ ਰੈਗੂਲਰਲੀ ਇਹਨਾਂ ਦੇ ਸੈਂਪਲਿੰਗ ਵੀ ਕਰਦਾ ਰਿਹਾ। ਉਦੋਂ ਤਾਂ ਕਦੇ ਇੱਦਾਂ ਦਾ ਮਾਮਲਾ ਧਿਆਨ ਦੇ ਵਿੱਚ ਨਹੀਂ ਆਇਆ ਸੀ।
ਕੀ ਨਾਮ ਹੈ, ਕਿਹੜੇ ਮਹਿਕਮੇ ਨਾਲ ਸੰਬੰਧਿਤ?
ਮੈਂ khetibadi ਵਿਭਾਗ ਤੋਂ ਵਿਜੇ ਸਿੰਘ, ਬਲਾਕ khetibadi ਅਫਸਰ ਲੰਬੀ।
ਜੀ ਸਰ, ਰੇਡ ਕੀਤੀ ਹੈ ਚੰਨੂ ਪਿੰਡ ਦੇ ਵਿੱਚ, ਕੀ ਪੂਰਾ ਮਾਮਲਾ ਕੀ ਹੈ?
ਚੰਨੂ ਪਿੰਡ ਦੇ ਵਿੱਚ ਅਸੀਂ ਅਚਨਚੇਤ ਚੈਕਿੰਗ ਜਿਹੜੀ ਦੁਕਾਨਾਂ ਦੀ ਕਰ ਰਹੇ ਸੀ ਤੇ ਸਾਨੂੰ ਗੁਪਤ ਸੂਚਨਾ ਮਿਲੀ ਵੀ ਉੱਥੇ ਇੱਕ ਮਕਾਨ ਦੇ ਵਿੱਚ ਕਿਸੇ ਨੇ ਅਣਅਧਿਕਾਰਤ ਤੌਰ ਤੇ ਖਾਦ ਤੇ ਪੈਸਟੀਸਾਈਡ ਸਟੋਰ ਕੀਤਾ ਹੋਇਆ ਹੈ ਤੇ ਪੂਰੀ ਲੰਬੀ ਬਲਾਕ ਦੀ ਟੀਮ ਨੇ ਆਣ ਕੇ ਤੇ ਉਹਦੇ ਤੇ ਰੇਡ ਕੀਤੀ। ਰੇਡ ਕਰਨ ਤੇ ਪਤਾ ਲੱਗਾ ਵੀ ਉਹ ਜਿਹੜੀ ਥਾਂ ਹੈ ਉਹ ਸਿੰਗਲਾ ਪੈਸਟੀਸਾਈਡ ਐਂਡ ਫਰਟੀਲਾਈਜ਼ਰ, ਜਿਹੜਾ ਕਿ ਉਹਦੇ ਕੋਲ ਪੈਸਟੀਸਾਈਡ ਦਾ ਲਾਇਸੈਂਸ ਹੈ ਪਰ ਖਾਦ ਤੇ ਬੀਜ ਦਾ ਲਾਇਸੈਂਸ ਨਹੀਂ ਹੈ। ਉਹਨੇ ਅਣਅਧਿਕਾਰਤ ਥਾਂ ਦੇ ਉੱਤੇ ਜਿਹੜਾ ਮਾਲ ਸਟੋਰ ਕਰ ਰੱਖਿਆ ਸੀ, ਉਹਦੀ ਸਾਰੇ ਦੀ ਇਨਵੈਂਟਰੀ ਬਣਾ ਲਈ ਹੈ ਤੇ ਉਹਦੇ ਸੈਂਪਲਿੰਗ ਕਰੀ ਜਾਂਦੇ ਹਾਂ ਤੇ ਇਹਨੂੰ ਸੈਂਪਲ ਲੈ ਕੇ ਤੇ ਅਗਲੇਰੀ ਕਾਰਵਾਈ ਹਿੱਤ ਭੇਜ ਦਿੱਤਾ ਜਾਵੇ।
ਸਰ, ਪਿਛਲੇ ਕਿੰਨੇ ਟਾਈਮ ਤੋਂ ਇਹ ਗੋਦਾਮ ਜਿਹੜਾ ਚੱਲਦਾ ਆਈ ਜਾਂਦਾ ਹੈ, ਕਿੰਨੇ ਟਾਈਮ ਤੋਂ ਇਹ ਗੈਰ ਕਾਨੂੰਨੀ ਕਹਿ ਸਕਦੇ ਹਾਂ ਇਹਨੂੰ ਆਪਾਂ, ਗੈਰ ਕਾਨੂੰਨੀ ਜਿਹੜੀ ਇਹ ਜਗ੍ਹਾ ਬਣਾਈ ਹੋਈ ਹੈ ਇਹਨਾਂ ਨੇ?
ਸਾਨੂੰ ਪਹਿਲਾਂ ਇਸ ਦਾ ਨਹੀਂ ਸੀ ਪਤਾ, ਇਹ ਗੁਪਤ ਸੂਚਨਾ ਕਿਸੇ ਨੇ ਸਾਨੂੰ ਫੋਨ ਤੇ ਦਿੱਤੀ ਤੇ ਉਹ ਉਸੇ ਵੇਲੇ ਅਸੀਂ ਆਣ ਕੇ ਰੇਡ ਕੀਤਾ ਤੇ ਰੇਡ ਕਰਨ ਤੇ ਪਾਇਆ ਗਿਆ ਵੀ ਉੱਥੇ ਉਹਨਾਂ ਕੋਲ ਲਾਇਸੈਂਸ ਨਹੀਂ ਹੈ।
ਟੋਟਲ ਕਿੰਨੀਆਂ ਚੀਜ਼ਾਂ ਦੇ ਸੈਂਪਲ ਭਰੇ ਗਏ ਹੈ, ਕਿੰਨਾ ਕੁ ਮਾਲ ਹੈ ਇੱਥੇ ਸਟੋਕ, ਕਿੰਨੀ ਕੁ ਉਹਦੀ ਕੀਮਤ ਹੋਏਗੀ ਉਸ ਮਾਲ?
ਕੀਮਤ ਤਕਰੀਬਨ 20 ਕੁ ਲੱਖ ਦੇ ਲਾਗੇ ਜਿਹੜਾ ਉਹਦਾ ਮਾਲ ਦੀ ਕੀਮਤ ਹੋਊਗੀ। ਉਹਦੇ ਵਿੱਚ ਜਿਹੜੇ ਹੁਣ ਤੀਕਰ ਸੈਂਪਲ 3 ਫਰਟੀਲਾਈਜ਼ਰ ਦੇ ਭਰ ਲਏ ਨੇ ਤੇ 3 ਪੈਸਟੀਸਾਈਡ ਦੇ, ਤੇ ਹਾਲਾਂ ਲਗਾਤਾਰ ਕਾਰਵਾਈ ਜਾਰੀ ਹੈ ਤੇ ਮੈਨੂੰ ਇੰਜ ਲੱਗਦਾ ਹੈ ਵੀ ਸ਼ਾਮ ਨੂੰ 7-8 ਵਜੇ ਤੱਕ ਕਾਰਵਾਈ ਕੰਪਲੀਟ ਹੋਊਗੀ।
ਸਰ, ਜਿਹੜਾ ਹੁਣ ਮਾਲ ਤੁਸੀਂ ਕਵਰ ਕੀਤਾ ਹੈ, ਇਸ ਮਾਲ ਦਾ ਹੁਣ ਕੀ ਕੀਤਾ ਜਾਏਗਾ? ਸੀਲ ਕੀਤਾ ਜਾਏ?
ਇਹਨੂੰ ਸੀਲ ਕਰਕੇ ਤੇ ਪੁਲਿਸ ਦੇ ਸਪੁਰਦਗੀ ਕੀਤੀ ਜਾਵੇਗੀ। ਪੁਲਿਸ ਥਾਣਾ ਲੰਬੀ ਦੇ ਜਿਹੜੇ ASI ਹੈ, ਉਹਨਾਂ ਦੀ ਡਿਊਟੀ ਲੱਗੀ ਹੈ ਤੇ ਉਹ ਆਣ ਕੇ ਤੇ ਇਸ ਮਾਲ ਨੂੰ ਪੁਲਿਸ ਕਸਟਡੀ ਲੈ
ਇਸ ਦਾ ਮਾਮਲਾ ਦਰਜ ਕਰਵਾਇਆ ਜਾਏਗਾ?
ਬਿਲਕੁਲ, FIR ਦਰਜ ਹੋਊਗੀ ਜੀ ਤੇ ਉਹ FIR ਦਰਜ ਕਰਕੇ ਤੇ ਇਹਨੂੰ ਆਪ ਦੀ ਕਸਟਡੀ 'ਚ ਲੈ ਲੈਣਗੇ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਦਾਂ ਦੇ ਜਿਹੜੇ ਡੀਲਰ ਨੇ ਭੋਲੇ ਭਾਲੇ ਕਿਸਾਨਾਂ ਨੂੰ ਜਿਹੜਾ ਇਦਾਂ ਦੀ ਬਲੀ ਚੜਾ ਰਹੇ ਨੇ?
ਆਮ ਕਿਸਾਨ ਨੂੰ ਸਾਡੀ ਇਹੀ ਬੇਨਤੀ ਹੈ ਵੀ ਕਿਸੇ ਵੀ ਇਹੋ ਜਿਹੇ ਡੀਲਰ ਤੋਂ ਕੋਈ ਸਪਰੇਅ ਜਾਂ ਖਾਦ ਨਾ ਲਈ ਜਾਵੇ ਜਿਹੜਾ ਭਰੋਸੇਯੋਗ ਹੈ ਨਹੀਂ। ਜਿਹੜੇ ਭਰੋਸੇਯੋਗ ਹੈਗੇ, ਉਹਨਾਂ ਨੇ ਆਪ ਦੇ ਲਾਇਸੈਂਸ ਬਣਾਏ ਹੋਏ ਹਨ। ਲਾਇਸੈਂਸ ਬਣਾ ਕੇ ਤੇ ਕੋਈ ਵੀ ਮਾਲ ਵੇਚੇ ਤੇ ਸਾਨੂੰ ਉਹਦੇ ਵਿੱਚ ਕੋਈ ਦਿੱਕਤ ਨਹੀਂ। ਜਦੋਂ ਲਾਇਸੈਂਸ ਨਾ ਬਣਾ ਕੇ ਤੇ ਉਹਦੇ ਨਾਲ ਉਹ ਦੋਹਰੀ ਮਾਰ ਕਰ ਰਹੇ ਨੇ। ਉਹਦੇ ਨਾਲ ਇੱਕ ਤਾਂ ਜਿਹੜੇ ਦੂਜੇ ਡੀਲਰ ਜਿਨ੍ਹਾਂ ਨੇ ਲਾਇਸੈਂਸ ਬਣਾਏ ਹੈ, ਉਹਨਾਂ ਨੂੰ ਨੁਕਸਾਨ ਹੋ ਰਿਹਾ, ਨਾਲ ਸਮਾਜ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਦੇ ਜਿਹੜੇ ਅਨਸਰ ਹੈਗੇ ਉਹ ਨੁਕਸਾਨ ਦੇ ਰਹੇ।